ਡੱਕਣ ਕਿਹਨੂੰ ਦਿਆਂ ਭਰਾ? ਨਹੀਂ ਨਹੀਂ, ਡੱਕਣ ਕਿਹਨੂੰ ਦਿਆਂ ਏ? ਕਿਹਨੂੰ ਡੱਕਣ ਦਿਆਂ ਤੂੰ ਮੇਰਾ ਭਰਾ? ਨਹੀਂ ਨਹੀਂ, ਤੂੰ ਤੂੰ ਡੱਕਣ ਕਿਹਨੂੰ ਦਿਆਂ ਏ? ਉਹ ਕਿੰਨੇ ਜਾਣੇ ਵੇ ਵੇ ਹੈ ਇੱਧਰ ਆ। ਆਈ ਕਿੰਨੇ ਜਾਣੇ ਆ ਹੈ? ਕੀ ਡੱਕਣ ਦਿਆ ਤੂੰ? ਘਰ ਦਾ ਘੜੇ ਤੂੰ ਐ ਹੈ
ਬਣ ਗਿਆ ਤੂੰ ਵੱਡਾ ਪ੍ਰਧਾਨ।
ਇੱਕ ਬੰਨੇ ਤੁਸੀਂ ਇਹਦਾ ਰੋੜੇ ਨਾ ਚਲਾਓ, ਇੱਕ ਬੰਨੇ ਤੁਸੀਂ ਰੋੜੇ ਚਲਾਉਂਦੇ ਜੋ, ਇੱਕ ਬੰਨੇ ਤੁਸੀਂ ਆਂਦੇ ਜੋ।
ਨਾ ਕਰ ਨਾ ਚੰਗਾ ਏ।
ਕੋਈ ਨਹੀਂ, ਉਹ ਕਿੱਦਾਂ ਉਹ ਲੈ ਲਿਓ। ਚਲੋ ਓਏ।
ਤਾਰਾ ਸਿੰਘ।
ਕਿਹੜਾ ਪਿੰਡ?
ਕਲਸੀਆਂ।
ਕੀ ਝਗੜਾ ਹੋਇਆ?
ਝਗੜਾ ਮੈਂ ਬੂਹੇ ਗੜੀ ਖੜਾ, ਮੁੰਡੇ ਦੇ ਗਲ ਪੈਂਦੇ ਸੀ, ਮੈਂ ਡੱਕਦੇ ਡੱਕਦੇ ਮੇਰੇ ਆਣ ਠੋਕੀਆਂ ਉਹਨਾਂ ਨੇ।
ਕਿਹੜੀ ਗੱਲ ਤੋਂ ਗੱਲ ਪੈਂਦੀ?
ਗਲ ਪੈਂਦੇ ਖਲੋਣ ਤੋਂ ਆਂਦੇ ਖਲੋਂਦੇ ਕਿਉਂ ਬੂਹੇ ਗੜੀ ਮੁੰਡੇ ਤੋਂ।
ਹੂੰ ਤੇ ਘਰ ਤੁਹਾਡਾ ਆਪਣੇ ਹੀ ਹੈ?
ਆਪਣਾ ਘਰ ਜੀ। ਤੇ ਅਸੀਂ ਤਾਂ ਬਹੁਤ ਤੰਗ ਆ, ਅਸੀਂ ਤਾਂ ਕੋਠੇ ਤੇ ਚੜ੍ਹ ਕੇ ਮਹਾਂ ਬਚੇ, ਫੇਰ ਦੁਬਾਰਾ ਤਕਾਲੀਆਂ ਆਣ ਕੇ ਸਾਡੇ ਗਲ ਪੈ ਗਏ।
ਤੇ ਕੋਈ
ਅੱਗੇ ਅੱਗੇ ਵੀ ਲੜਾਈ ਹੋਈ ਹੈ, ਬੂਹਾ ਵੀ ਟੁੱਟਾ ਸਾਡਾ, ਬਹੁਤ ਨੁਕਸਾਨ ਆ, ਰੋੜੇ ਵੇਖੋ ਕਿੰਨੇ ਵੱਜੇ ਸਾਡੇ ਘਰ।
ਕੌਣ ਲੋਕ ਹੈ ਉਹ ਜਿਹੜੇ ਗੱਲ?
ਜੱਟ ਜ਼ਿਮੀਂਦਾਰ ਸਾਡੇ ਲੱਗੇ। ਹਾਂਜੀ।
ਪਹਿਲਾਂ ਕੋਈ ਝਗੜਾ ਹੋਇਆ?
ਪਹਿਲੋਂ ਹੀ ਹੋਇਆ, ਦੋ ਵਾਰਾਂ ਰਾਜੀਨਾਮਾ ਹੋਇਆ ਸਾਡਾ ਤੇ ਨਹੀਂ ਉਹ ਰਾਜੀਨਾਮੇ ਤੇ ਖਲੋਏ।
ਹੁਣ ਤੁਸੀਂ ਕੀ ਮੰਗ ਕਰ?
ਅਸੀਂ ਆਨੇ ਆ ਵੀ ਇਨਸਾਫ ਚਾਹੀਦਾ, ਵੀ ਸਾਡਾ ਹੱਕ ਚਾਹੀਦਾ ਵੀ ਜਿਹੜੇ ਕਾਨੂੰਨ ਦੇ ਵਾਸਤੇ।
ਸ਼ਿਕਾਇਤ ਕੀਤੀ ਆ ਪੁਲਿਸ ਨੂੰ?
ਹਾਂਜੀ, ਦਰਖਾਸਤ ਦਿੱਤੀ ਹੈ।
ਹਾਂਜੀ ਵੀਰੇ, ਕੀ ਨਾਂ ਆਪਣਾ ਤੇ ਕਿਹੜਾ ਪਿੰਡ ਹੈ?
ਮੇਰਾ ਨਾਮ ਲਵ ਹੈ ਜੀ, ਪਿੰਡ ਕਲਸੀਆਂ ਕਲਾਂ ਹੈ ਜੀ।
ਕੀ ਗੱਲ ਹੋਈ ਹੈ?
ਤੇ ਇੱਥੇ ਖਲੋਣ ਤੋਂ ਝਗੜਾ ਕਰਦੇ ਆ ਜੀ ਸਾਡੇ ਨਾਲ।
ਕੌਣ ਹੈ?
ਹੀਰਾ ਸਿੰਘ ਤੇ ਉਹਨਾਂ ਦਾ ਪਰਿਵਾਰ ਹੈ ਜੀ। ਤੇ ਕੱਲ ਇੱਥੇ ਘਰੇ ਆਣ ਕੇ ਸਾਡੇ ਗੱਲ ਪਏ ਆ ਜੀ।
ਨਹੀਂ, ਕਿੱਥੇ ਫੋਨ ਤੇ ਝਗੜਾ ਕਰਦੇ?
ਸਾਡੇ ਬੂਹੇ ਗੜੀ ਵਿੱਚ ਕਿੱਲੇ ਦਾ ਵਕਬਾ ਵੀ ਹੈ ਜੀ, ਮਤਲਬ ਕਿ ਕਿੱਲਾ ਇੱਕ ਜ਼ਮੀਨ ਦਾ ਵਕਬਾ ਹੈ। ਉਹਨਾਂ ਦਾ ਘਰ ਪਰਲੀ ਸਾਈਡ ਹੈ, ਆਪਾਂ ਆਪਣੇ ਬੂਹੇ ਗੜੀ ਖਲੋਨੇ ਆ। ਹਾਂਜੀ।
ਤੇ ਪਹਿਲਾਂ ਕੋਈ ਝਗੜਾ ਹੋਇਆ?
ਪਹਿਲਾਂ ਵੀ ਹੋਇਆ ਜੀ, ਪਹਿਲਾਂ ਦੋ ਵਾਰੀ ਝਗੜਾ ਹੋਇਆ, ਦੋ ਵਾਰੀ ਰਾਜੀਨਾਮਾ ਹੋਇਆ ਪਿੰਡ ਪੱਧਰ ਤੇ, ਤੇ ਇਹ ਰਾਜੀਨਾਮੇ ਤੇ ਰਹਿੰਦੇ ਨਹੀਂ ਹੈ।
ਹੁਣ ਦਰਖਾਸਤ ਦਿੱਤੀ ਆ?
ਹਾਂਜੀ, ਦਰਖਾਸਤ ਕੱਲ੍ਹ ਦਿੱਤੀ ਹੈ ਜੀ।
ਕਾਰਵਾਈ?
ਇਹ ਐਸਆਈ ਸੁਖਦੇਵ ਸਿੰਘ ਹੈ ਜੀ, ਕੱਲ ਆਏ ਮੌਕਾ ਵੇਖ ਕੇ ਗਏ, ਇੱਟ ਰੋੜਾ ਉਹਨਾਂ ਚਲਾਇਆ ਆਪਣੇ ਤੇ, ਤੇ ਸਾਡੇ ਭੰਨ ਤੋੜ ਕੀਤੀ ਹੈ ਤੇ ਆਪਾਂ ਕੋਠੇ ਤੇ ਮਤਲਬ ਚੜ੍ਹ ਕੇ ਤੇ ਆਪਣੀ ਜਾਨ ਬਚਾਈ ਹੈ।
ਕੀ ਮੰਗ ਕਰਦੇ ਜੀ?
ਇਨਸਾਫ ਦੀ ਮੰਗ ਕਰਦੇ ਹਾਂ ਜੀ ਆਪਾਂ।
ਕੀ ਨਾਮ?
ਪਰਮਜੀਤ।
ਕੀ ਗੱਲ ਹੋਈ ਹੈ? ਕਾਹਦਾ ਝਗੜਾ?
ਵਾਈ ਬੂਹੇ ਅੱਗੇ ਬੈਠੇ ਝਗੜਾ ਕਰਦੇ ਸਾਡੇ ਨਾਲ ਮੁੰਡੇ।
ਹੂੰ ਕੌਣ ਲੱਗਿਆ?
ਹੀਰਾ ਸਿੰਘ ਆ, ਇੱਕ ਸਾਧੀ ਆ, ਇੱਕ ਹੈਗਾ ਮੁੰਡਾ ਕੁਲਵੰਤ, ਇੱਕ ਕੀਪੂ ਆ, ਇੱਕ ਗਾਲੂ ਆ।
ਹੂੰ ਹੂੰ।
ਵਜ੍ਹਾ ਕੀ ਹੈ ਕਿਸ
ਵਜ੍ਹਾ ਤਾਂ ਨਹੀਂ ਸਾਨੂੰ ਕੋਈ ਪਤਾ, ਇੱਥੇ ਖਲੋਣ ਤੋਂ ਸਾਡੇ ਨਾਲ ਲੜਦੇ।
ਕਿਹੜੀ ਜਾਤ ਦੇ ਲੋਕ ਆ?
ਜੱਟ।
ਜੱਟ। ਤੁਸੀਂ ਮਜਬੀ ਸਿੱਖ ਦੇ?
ਅਸੀਂ ਮਰੇ ਹਾਂ।
ਠੀਕ ਹੈ।
ਹੂੰ।
ਹੁਣ
ਸਾਨੂੰ ਇਨਸਾਫੀ ਚਾਹੀਦੀ ਹੈ। ਮੇਰਾ ਬੱਚਾ ਇੱਕ ਬੋਲ ਗਿਆ ਤੇ ਦੂਜੇ ਮੇਰੇ ਬੱਚੇ ਨੂੰ ਟਿਕਣ ਨਹੀਂ ਦਿੰਦੇ।
ਹੂੰ ਅੱਗੇ ਵੀ ਝਗੜਾ ਹੋਇਆ?
ਦੋ ਵਾਰ ਹੋਇਆ।
ਹੂੰ
ਉਹ ਸਾਡੇ ਘਰ ਆ ਜਾਂਦੇ ਜਦੋਂ ਇਹ ਝਗੜਾ ਹੁੰਦਾ।
ਹੂੰ
ਸਾਡੇ ਬੂਹੇ ਬਾਹਰ ਭੰਦੇ ਆ ਕੇ।
ਹੁਣ ਕੀ ਮੰਗ ਕਰਦੇ ਜੀ?
ਸਾਨੂੰ ਇਨਸਾਫ ਚਾਹੀਦਾ। ਹਾਂ।
ਵੀਰ ਜੀ, ਕੀ ਆਪਣਾ ਨਾਂ, ਕਿਹੜਾ ਨਗਰ ਹੈ ਆਪਣਾ?
ਹੀਰਾ ਸਿੰਘ ਦੀ ਕਲਸੀਆਂ ਕਲਾਂ।
ਤੇ ਕੀ ਇਹ ਮਸਲਾ ਤੇ ਕਿਹਨਾਂ ਨਾਲ ਝਗੜਾ, ਕਿਹੜੀ ਗੱਲ ਦਾ ਝਗੜਾ, ਕਿਉਂ ਝਗੜਾ?
ਮਸਲਾ ਸਾਡਾ ਕੋਈ ਨਹੀਂ ਹੈ, ਸਾਡੀ ਪਹਿਲੀ ਮਾਲਕੀ ਆ ਤੇ ਇਹਨਾਂ ਦੀ ਜਿਹੜੀ ਆ ਉਹ ਉਹਨਾਂ ਵਲੀ ਆ ਨਾ, ਉਹ ਹੈਗੀ ਆ ਕਬਜ਼ੇ ਤੌਰ ਤੇ ਪੰਚਾਇਤ ਨੇ ਛਡਾਈ ਸੀ। ਉਹ ਤੁਹਾਨੂੰ ਅਸੀਂ ਵੀਡੀਓ ਵੀ ਦੇਤੀ ਆ, ਕਿੱਥੇ ਖੰਭਾ ਲੱਗਾ, ਕਿੰਨਾ ਅੱਗੇ ਆਉਂਦੇ ਆ। ਸਾਡਾ ਤਿੰਨ ਚਾਰ ਵਾਰਾਂ ਪਹਿਲਾਂ ਵੀ ਝਗੜਾ ਹੋਇਆ ਤੇ ਉਹਦੇ ਵਿੱਚ ਇਹ ਮੰਨਦੇ ਆ ਵੀ ਅਸੀਂ ਕੱਟ ਲਾਂਗੇ ਤੇ ਫੇਰ ਆਣ ਕੇ ਉਹਨਾਂ ਨੂੰ ਕੱਟਦੇ ਨਹੀਂ ਗੇ, ਹੱਥ ਨਹੀਂ ਲਾਉਂਦੇ। ਇੱਥੇ ਅਸੀਂ ਜਦੋਂ ਆਪਦਾ ਸ- ਕੰਮ ਕਰਨ ਆਉਂਦੇ, ਸਾਡੇ ਗਲ ਪੈਂਦੇ ਆ। ਗਲ ਇਹ ਇਸ ਕਰਕੇ ਪੈਂਦੇ ਆ ਵੀ ਇੱਕ ਜਿਹੜਾ ਗੋਪੀ ਆ, ਇੱਕ ਜਿਹੜਾ ਟੂਟੀ ਕਹਿੰਦੇ ਆ ਉਹਨੂੰ, ਸੁੱਖੇ ਦਾ ਮੁੰਡਾ, ਇਹ ਦੋਵੇਂ ਇੱਥੇ ਆਸ਼ਕੀ ਮਾਰਦੇ ਆ ਤੇ ਇਹ ਇਹਨਾਂ ਨੂੰ ਅਸੀਂ ਡੱਕਿਆ ਤੇ ਸਾਡੇ ਝਗੜਾ ਇਹੋ ਹੀ ਆ, ਇਸ ਗੱਲੋਂ ਸਾਡੇ ਗਲ ਪੈਂਦੇ ਆ। ਆਹ ਜਿਹੜਾ ਸਾਹਮਣੇ ਘਰ ਦੀ ਦਾ ਹੈ, ਇਹਦੇ ਇਹਦੇ ਪਹਿਲਾਂ ਵੀ ਮਤਲਬ ਇਹਨਾਂ ਦੇ ਝਗੜਾ ਹੋ ਚੁੱਕਿਆ ਹੈ।
ਸਾਡੇ ਘਰ ਵੱਲ ਨੂੰ ਆ ਕੇ।
ਇਹਨਾਂ ਦੀ ਉਹ ਥਾਂ ਉੱਚਾ ਸੀ, ਕੰਧ ਨੀਵੀਂ ਸੀ, ਉਹ ਪੰਚਾਇਤ ਨੇ ਫੈਸਲਾ ਕੀਤਾ, ਇਹ ਫੇਰ ਵੀ ਨਹੀਂ ਮੰਨੇ। ਜਿਹੜਾ ਗੋਪੀ ਆ, ਉਹਨਾਂ ਦੇ ਇੱਥੇ ਸਾਹਮਣੇ ਹੋ ਕੇ ਨੰਗਾ ਹੋ ਕੇ ਪਿਸ਼ਾਬ ਕਰਦਾ ਸੀ, ਕਦੀ ਉਹ ਐਂ ਝੁੱਕ ਕੇ ਨੰਗਾ ਹੋ ਕੇ ਵਿਖਾਉਂਦਾ ਸੀ। ਉਹਨਾਂ ਵਿਚਾਰਿਆਂ ਨੇ ਮਾੜੇ ਸੀ, ਉਹਨਾਂ ਵੀ ਅਸੀਂ ਇੰਨੇ ਜੋਗੇ ਨਹੀਂ, ਲੜਨ ਜੋਗੇ ਨਹੀਂ, ਤੇ ਉਹਨਾਂ ਨੇ ਆਪਣੀ ਕੰਧ ਉੱਚੀ ਕਰ ਲਈ ਆ ਤੇ ਇੱਥੇ ਸਾਡੀ ਹੁਣ ਤਾਂ ਇਹਨਾਂ ਦੇ ਲਾਗੇ ਤੱਕ ਜ਼ਮੀਨ ਆਉਂਦੀ ਹੈ। ਅਸੀਂ ਦੱਸੋ ਕੀ ਕਰੀਏ? ਅਸੀਂ ਜ਼ਮੀਨ ਚਾਹੁੰਦੇ ਆ। ਕੱਲ ਪਰਸੋਂ ਵੀ ਅਸੀਂ ਇੱਥੇ ਉਹ ਮਕਈ ਲਾਉਂਦੇ ਸੀ, ਸਾਡੇ ਬੱਚੇ ਨੇ ਪਾਣੀ ਲਾਇਆ ਤੇ ਪਹਿਲਾਂ ਵੀ ਝਗੜਾ ਹੋ ਚੁੱਕਿਆ। ਬੰਦਿਆਂ ਨੇ ਆਖਿਆ ਕੋਈ ਗੱਲ ਨਹੀਂ, ਇੱਕ ਦੂਜੇ ਦੇ ਘਰੇ ਚੱਲ ਜਾਓ। ਅਸੀਂ ਘਰੇ ਚੱਲ ਗਏ, ਸਾਡੇ ਮਨ 'ਚ ਕੋਈ ਗੱਲ ਨਹੀਂ, ਇਹਨਾਂ ਨੇ ਬੰਦੇ ਇਕੱਠੇ ਕੀਤੇ। ਤੇ ਅਸੀਂ ਮੰਗ ਕਰਦੇ ਹਾਂ ਵੀ ਸਾਡੇ ਨਾਲ ਇਨਸਾਫ ਹੋਣਾ ਚਾਹੀਦਾ।
ਹੁਣ ਤੁਸੀਂ ਕੀ ਮੰਗ ਕਰਦੇ ਜੀ? ਤੇ ਕੋਈ ਕੀਤੀ ਹੈ ਕੰਪਲੇਂਟ ਤੁਸੀਂ ਪੁਲਿਸ ਨੂੰ?
ਜਿਹੜੀ ਸ਼ੁਰੂ ਤੋਂ, ਹਾਂਜੀ, ਪੁਲਿਸ ਨੂੰ ਹੁਣ ਅਸੀਂ ਕੰਪਲੇਂਟ ਕੀਤੀ ਆ। ਪਹਿਲੋਂ ਅਸੀਂ ਸਾਨੂੰ ਸਰਪੰਚ ਹੀ ਕਹਿ ਦਿੰਦਾ ਰਿਹਾ ਵੀ ਕੋਈ ਗੱਲ ਨਹੀਂ, ਤੁਸੀਂ ਸਿਆਣੇ ਜੀ ਤੇ ਤੁਸੀਂ ਮਤਲਬ ਮਤਲਬ ਅਸੀਂ ਉਹਨਾਂ ਦੀ ਗੱਲ ਤੇ ਹੀ ਪੂਰਨੇ ਪਾਉਂਦੇ ਰਹੇ ਹਾਂ।
ਹੂੰ।
ਤੇ ਜਿਹੜੇ ਆ ਉਹ ਤਿੰਨ ਵਾਰਾਂ ਪਹਿਲਾਂ ਵੀ ਫੈਸਲਾ ਹੋ ਚੁੱਕਿਆ, ਥੋੜੇ ਦਿਨ ਪਹਿਲਾਂ ਹੀ, ਅੱਜ ਮੈਨੂੰ ਡੇਟ ਯਾਦ ਨਹੀਂ ਗੀ, ਥੋੜੇ ਦਿਨ ਪਹਿਲਾਂ ਹੀ ਅਜੇ ਉਹ ਜਿਹੜਾ ਫੈਸਲਾ ਲਿਖਿਆ ਗਿਆ, ਉਹਦੇ ਵਿੱਚ ਲੱਖ ਰੁਪਈਆ ਜੁਰਮਾਨਾ ਵੀ ਲਿਖਿਆ। ਦਸ ਪੰਦਰਾਂ ਦਿਨ ਬਾਅਦ ਦੀ ਗੱਲ ਹੋ ਗਈ, ਬਾਅਦ ਫੇਰ ਵਿੱਚ ਇਹ ਉਹੀ ਬਾਤ ਚੱਲੀਆਂ ਕਰੀ ਜਾਂਦੇ।
ਹੁਣ ਹੁਣ ਪੁਲਿਸ ਆਈ ਮੌਕੇ ਤੇ?
ਪੁਲਿਸ ਆਈ ਸੀ ਕੱਲ ਮੌਕੇ ਤੇ, ਉਹਦੇ ਤੇ ਮੌਕੇ ਤੇ ਨਾਲ ਹੀ ਗੁਰਚਰਨ ਸਿੰਘ ਜਿਹੜਾ ਸੀ ਨਾ, ਉਹ ਸ਼ਰਾਬ ਨਾਲ ਰੱਜਿਆ ਤੇ ਉਹ ਉੱਥੇ ਵੇਲੇ ਮੈਨੂੰ ਸ਼ਰਾਬ ਅਹ ਪੁਲਿਸ ਦੇ ਹੁੰਦਿਆਂ ਵੀ ਗਾਲਾਂ ਕੱਢਦਾ ਰਿਹਾ।
ਹੂੰ। ਹੁਣ ਤੁਸੀਂ ਮੰਗ ਕਰਦੇ ਜੀ ਕਾਰਵਾਈ ਦੀ?
ਹਾਂ ਹਾਂ, ਮੰਗ ਕਰਦੇ ਹਾਂ ਵੀ ਪੁਲਿਸ ਦੇ ਸਾਹਮਣੇ ਵੀ ਉਹਨੇ ਸਾਨੂੰ ਗਾਲਾਂ ਕੱਢੀਆਂ, ਇਹ ਤੋਂ ਵੱਡਾ ਹੋਰ ਪ੍ਰੂਫ ਕੀ ਹੋ ਸਕਦਾ?
ਹੂੰ। ਕੋਈ ਕੋਈ ਬੰਦੇ ਬਾਹਰੋਂ ਵੀ ਆਏ ਕੋਈ?
ਬਾਹਰੋਂ ਹੀ ਆਇਆ, ਉਹ ਵੀ ਸਾਡੇ ਕੋਲ ਵੀਡੀਓ ਹੈਗੀ ਆ। ਜਿਹੜੇ ਇਹ ਇੱਥੇ ਮਾਰਦੇ ਰਹੇ ਸਾਨੂੰ, ਇੱਥੇ ਆ ਜਿਹੜੇ ਇੱਥੇ ਆਇਆ, ਉਹ ਵੀ ਸਾਡੇ ਕੋਲ ਵੀਡੀਓ ਹੈਗੀ ਆ, ਅਸੀਂ ਤੁਹਾਨੂੰ ਪੇਸ਼ ਕਰ ਦਿੰਦੇ ਹਾਂ।
ਜਿਹੜੀ ਪਹਿਲੀ ਲੜਾਈ ਚ ਲਖਵਿੰਦਰ ਸਿੰਘ ਸਰ, ਮੈਂ ਲਖਵਿੰਦਰ ਸਿੰਘ son of Sri Ajit Singh sir. ਮੈਂ ਪਹਿਲਾਂ ਇਹ ਜਿਹੜੀ ਹੁਣ ਅੱਜ ਵਾਲੀ ਕਾਰਵਾਈ ਤੋਂ ਪਹਿਲਾਂ ਸਾਡੀ ਜਿਹੜਾ ਫੈਸਲਾ ਆਇਆ ਸੀ, ਉਹਦੇ ਵਿੱਚ ਸਾਡੇ ਚਾਚੇ ਦੇ ਪੋਤਰੇ ਦੀ ਡੈਥ ਹੋਈ ਸੀ ਉਸ ਦਿਨ।
ਤੇ ਉਸ ਦਿਨ ਨਿੰਦਰ ਸਿੰਘ ਸਰਪੰਚ ਨੇ ਆ ਕੇ ਮੈਨੂੰ ਖੁਦ ਨੂੰ ਰੋਕ ਕੇ ਗਿਆ। ਮੈਂ ਆਰਮੀ ਚੋਂ ਸਰਵਿਸ ਕਰਕੇ ਆਇਆ ਨਾਇਬ ਸੂਬੇਦਾਰ, ਤੇ ਮੈਨੂੰ ਕਹਿੰਦਾ ਵੀ ਲਖਵਿੰਦਰ ਸਿੰਘ, ਤੁਸੀਂ ਨਹੀਂ ਕੋਈ ਕਾਰਵਾਈ ਕਰਨੀ ਤੇ ਆਪਾਂ ਸੰਸਕਾਰ ਬੱਚੇ ਦਾ ਹੋ ਜਾਊਗਾ, ਉਸ ਤੋਂ ਬਾਅਦ 'ਚ ਆਪਾਂ ਨਿਆਂ ਕਰ ਲਾਂਗੇ। ਤੇ ਉਹ ਨਿੰਦਰ ਸਿੰਘ ਮੈਨੂੰ ਸਾਨੂੰ ਬਿਠਾ ਕੇ ਗਿਆ ਹੈ। ਉਹਦੇ ਤੋਂ ਬਾਅਦ ਚ ਰਾਤ ਨੂੰ ਇਹਨਾਂ ਨੇ ਪੱਚੀ ਬੰਦੇ ਮੰਗਾਏ ਦਾਤਰਾਂ ਵਾਲੇ ਬਿਜਲੀ ਘਰ ਦੇ ਆ ਕੇ, ਤੇ ਉਹਦੇ ਵਿੱਚ ਮੁੜ ਕੇ ਸਾਨੂੰ ਜਦੋਂ ਪਤਾ ਲੱਗਾ, ਅਸੀਂ ਫਿਰ ਆਪਣੇ ਆ ਸਾਰੇ ਸਾਡੇ ਪਤੀ ਦੇ ਜਿੰਨੇ ਸਾਡੇ ਮੈਂਬਰ ਸੀ ਜਾਂ ਨਾਲ ਇਕੱਠੇ ਹੋ ਕੇ ਫਿਰ ਇਹ ਗਿਆ ਤੇ ਫਿਰ ਉਹ ਭੱਜੇ ਆ। ਤੇ ਨਿੰਦਰ ਸਿੰਘ ਸਰਪੰਚ ਨੂੰ ਮੈਂ ਫੋਨ ਕੀਤਾ, ਉਹ ਮੌਕੇ ਤੇ ਨਹੀਂ ਆਇਆ।
ਹੂੰ। ਹੁਣ ਨਵਾਂ ਕੀ ਮਾਮਲਾ ਹੈ?
ਉਹ ਹਾਂਜੀ, ਨਵਾਂ ਮਾਮਲਾ ਹੁਣ ਇਹ ਫੇਰ ਜਿਹੜਾ ਹੋਇਆ ਵਾ, ਇਹ ਫੇਰ ਜਿਹੜਾ ਪਹਿਲਾਂ ਉਹਨੇ ਕਿਹਾ ਵੀ ਉਦੋਂ ਇਹਦੇ ਗੋਪੀ ਦੇ ਡੈਡੀ ਜਿਹੜਾ ਤਾਰ ਸਿੰਘ ਆ, ਉਹਨੇ ਮਾਫੀ ਮੰਗੀ ਆ ਵੀ ਇਹ ਗਾਂਹ ਨਹੀਂ ਹੁੰਦਾ।
ਹੁਣ ਨਵਾਂ ਕੀ ਮਾਮਲਾ ਹੈ?
ਤੇ ਉਹਨੇ ਦੁਬਾਰਾ ਫੇਰ ਹੁਣ ਜਿਹੜੇ ਉਹ ਮੁੰਡੇ ਸਾਡੇ ਗੁਰਲਾਲ ਸਿੰਘ ਦੇ ਨਾਲ ਜਿਹੜੇ ਕੰਮ ਕਰਦੇ ਆ ਨਾ, ਉਹਨਾਂ ਨੂੰ ਕੋਠੀ ਵੀ ਧਮਕੀਆਂ ਦਿੰਦਾ ਰਿਹਾ।
ਹੂੰ।
ਇੱਕ ਬੁੱਗਾ ਸਿੰਘ ਅਤੇ ਇੱਕ ਕੋਠੀ ਦਾ ਵਾ ਮਿਸਤਰੀ ਹੈ ਬੱਬੀ ਸਿੰਘ, ਉਹਨਾਂ ਨੂੰ ਧਮਕੀਆਂ ਦਿੰਦੇ ਰਹੇ, ਕਹਿੰਦੇ ਤੁਹਾਨੂੰ ਵੇਖਣਾ ਤੁਹਾਡੇ ਨਾਲ।
ਹੂੰ। ਹੂੰ।
ਤੇ ਇੱਥੇ ਆ ਕੇ ਬਾਹਰ ਆ ਕੇ ਇੱਥੇ ਆ ਕੇ ਜਦੋਂ ਸਾਡੇ ਬੱਚੇ ਆ ਮਕਈ ਲਾ ਰਹੇ ਕੱਲ, ਤੇ ਇੱਥੇ ਬਾਹਰ ਆ ਕੇ ਤੇ ਐ ਝੱਗੇ ਚੁੱਕ ਚੁੱਕ ਕੇ ਵਿਖਾਉਂਦਾ, ਉਹਨਾਂ ਥਾਪੀਆਂ ਮਾਰਦਾ ਤੇ ਕਹਿੰਦਾ ਵੇਖਣਾ। ਤੇ ਮੇਰੇ ਮੈਂ ਮੇਰੀ ਘਰ ਦੀ ਫੈਮਿਲੀ ਮੇਰੀ ਉਹ ਬਾਹਰ ਆਈ ਆ, ਤੇ ਉਹ ਜਿਹੜਾ ਬਾਹਰੋਂ ਮੁੰਡਾ ਆਇਆ ਇੱਕ ਦਮਾਲਾ ਬੰਨਿਆ ਉਹਨੇ, ਕਾਲੇ ਦੇ ਰੰਗ ਦਾ ਮੁੰਡਾ, ਉਹਦੇ ਨਾਂ ਦਾ ਨਹੀਂ ਪਤਾ, ਇਹਨਾਂ ਦਾ ਰਿਸ਼ਤੇਦਾਰ ਆ। ਤੇ ਉਹ ਮੇਰੀ ਘਰ ਦੇ ਨੂੰ ਐਂ ਦਾੜੇ ਮਾਰ ਰਿਹਾ ਤੇ ਉਹਨੇ ਕਿਹਾ ਵੀ ਵੀਰਾ ਗਾਂਹ ਆ ਜਾ, ਜੇ ਤੂੰ ਇੰਨੇ ਬਦਮਾਸ਼ ਹੈ ਤੇ ਗਾਂਹ ਆ ਜਾ। ਤੇ ਮੁੜ ਕੇ ਭੱਜ ਗਿਆ। ਤੇ ਮੁੜ ਕੇ ਇੱਥੇ ਗ- ਸਾਡਾ ਛੋਟਾ ਬੱਚਾ ਜਿਹੜਾ ਆਇਆ ਪੱਠੇ ਵਿਚਾਰਾ ਲੈਣ ਆਇਆ, ਉਹਨੂੰ ਉਹਨੂੰ ਇਹਨਾਂ ਨੇ ਢਾਹ ਕੇ ਤੇ ਉਹਦੇ ਗਲ ਪਏ ਆ। ਜਦੋਂ ਅਸੀਂ ਪਿੱਛੋਂ ਭੱਜ ਕੇ ਆਏ ਆ ਤੇ ਉਹਦੇ ਇਹਦੇ ਗੋਪੀ ਆ ਜਿਹੜਾ ਤਾਰ ਦਾ ਮੁੰਡਾ, ਉਹਨੇ ਦਾਤਰ ਮਾਰਿਆ ਉਹਦੀ ਬਾਂਹ ਤੇ, ਤੇ ਮੁੜ ਕੇ ਭੱਜ ਕੇ ਕੋਠੇ ਤੇ ਚੜ੍ਹ ਕੇ ਉੱਥੋਂ ਫਿਰ ਇਹਨਾਂ ਰੋੜੇ ਸ਼ੁਰੂ ਕੀਤੇ। ਇਹਦੇ ਤੋਂ ਪਹਿਲਾਂ ਜਿਹੜਾ ਆਪ ਸਰਦਾਰ ਤਰਲੋਚਨ ਸਿੰਘ ਵਿਚਾਰੇ ਛਿੰਦੇ ਸਿੰਘ ਆ, ਇਹਨਾਂ ਨਾਲ ਜਿਹੜੀ ਇਹਨਾਂ ਦੀ ਕਾਰਵਾਈ ਚੱਲਦੀ ਰਹੀ ਆ, ਉਹ ਉਹਦੇ ਵਿੱਚ ਵੀ ਉਹਨਾਂ ਨੂੰ ਇਹਦਾ ਜਿਹੜਾ ਤਾਰ ਸਿੰਘ ਦਾ ਮੁੰਡਾ ਵਾ ਗੋਪੀ, ਕਰੈਕਟਰ ਲੈਸ ਆ ਉਹ, ਤੇ ਉਹ ਕਾਰਵਾਈ ਕਦੀ ਉਹਨਾਂ ਨੂੰ ਝੱਗੇ ਚੁੱਕ ਚੁੱਕ ਕੇ ਵਿਖਾਉਂਦਾ ਰਿਹਾ ਦੀਆਂ ਨਵਾਂ ਧੀਆਂ ਨੂੰ, ਕਦੀ ਕੁਛ ਕਰਦਾ ਰਿਹਾ। ਉਹਨਾਂ ਵਿਚਾਰਿਆਂ ਨੇ ਆਓ ਸਾਹਮਣੇ ਲਓ ਵੀਡੀਓ, ਵੇਖੋ ਕਿੰਨੀ ਕਿੰਨੀ ਡਬਲ ਕੰਧ ਮੁੜ ਕੇ ਉੱਚੀ ਕੀਤੀ ਆ ਇਹਨਾਂ ਦੀ ਵਜ੍ਹਾ ਨਾਲ। ਤੇ ਪਿੰਡ ਦੇ ਜਿਹੜਾ ਨਿੰਦਰ ਸਿੰਘ ਸਰਪੰਚ ਆ, ਉਹ ਉਹ ਕੋਈ ਕਾਰਵਾਈ ਨਹੀਂ ਕਰਾ ਰਿਹਾ। ਆਹ ਜਿਹੜਾ ਸਾਡਾ ਥਾਂ ਮਿਲਾਇਆ ਉਹਨੇ, ਪਹਿਲਾਂ ਸਾਡੇ ਥੱਲੇ ਸੀ, ਇਹ ਨਿੰਦਰ ਸਿੰਘ ਨੇ ਮਿਲਾਇਆ।
ਹੂੰ।
ਪੂਰੀ ਕਾਰਵਾਈ 'ਚ ਹੁਣ ਵੀ ਨਿੰਦਰ ਸਿੰਘ ਸਾਰੀ ਕਾਰਵਾਈ ਕਰਾ ਰਿਹਾ।
ਹੂੰ। ਹੁਣ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਸਾਨੂੰ ਇਨਸਾਫ ਚਾਹੀਦਾ।
ਹੂੰ।
ਇਹ ਜਦੋਂ ਸਾਡੀ ਮਾਲਕੀ ਆ, ਸਾਡਾ ਨੰਬਰ ਹੀ ਥਾਂ ਹੈ, ਤੇ ਉਹਦੇ ਵਿੱਚ ਆ ਕੇ ਤੇ ਇਹ ਆ ਕੇ ਤੇ ਜਿਹੜਾ ਇਹ ਸਰਕਾਰੀ ਥਾਂ ਮੱਲ ਕੇ ਤੇ ਉਹਦੇ ਵੱਟ ਦੇ ਉੱਤੇ ਤੇ ਇੱਕ ਜਿਹੜੇ ਜਿੱਥੇ ਨਿਸ਼ਾਨੀਆਂ ਲੱਗੀਆਂ ਹੋਈਆਂ, ਬੁਰਜੀ ਗੱਡੀ ਆ, ਬੁਰਜੀ ਤੋਂ ਵੀ ਅੱਧੀ ਕਰਮ ਅੱਗੇ ਵਧਿਆ ਆ।
ਤੁਸੀਂ ਕਹਿੰਦੇ ਕਹਿੰਦੇ ਕਾਰਵਾਈ ਦੀ ਮੰਗ ਕਰਦੇ ਹੋ?
ਹਾਂਜੀ,
ਕਹਿੰਦੇ ਕਹਿੰਦੇ ਕਾਰਵਾਈ ਦੀ ਮੰਗ ਕਰਦੇ ਹੋ?
ਵੀ ਇੱਕ ਇਹ ਗੋਪੀ ਸਿੰਘ ਆ ਜਿਹੜਾ, ਇਹਦੇ ਤੇ ਕਾਰਵਾਈ ਹੋਣੀ ਚਾਹੀਦੀ, ਬਾਰ-ਬਾਰ ਜਿਹੜਾ ਛੇੜਖਾਨੀਆਂ ਕਰ ਰਿਹਾ। ਤੇ ਇੱਕ ਇਹ ਜਿਹੜਾ ਸਾਡਾ ਇਹ ਥਾਂ ਹੈ, ਜਿਹੜਾ ਬੁਰਜੀਆਂ ਜਿਹੜੀਆਂ ਲੱਗੀਆਂ ਵਾ, ਇਹ ਨਾ ਪਹਿਲਾਂ ਵੀ ਪਿਛਲੇ ਫੈਸਲੇ 'ਚ ਕਹਿ ਰਿਹਾ ਸੀ ਅਸੀਂ ਕਰ ਲਾਂਗੇ, ਅਸੀਂ ਇਹ ਇਹ ਵੱਢ ਦਿਆਂ ਤੇ ਇਹ ਸਾਫ਼ ਕਰ ਦਿਆਂਗੇ, ਕੋਈ ਕਾਰਵਾਈ ਨਹੀਂ ਇਹਨਾਂ ਨੇ ਕੀਤੀ। ਇਹ ਸਾ ਕਾਰਵਾਈ ਹੋਣੀ ਚਾਹੀਦੀ ਹੈ।
ਇੱਕ ਕਲਸੀਆਂ ਪਿੰਡ ਦੇ ਵਿੱਚ ਦੋ ਤਰ੍ਹਾਂ ਦਾ ਝਗੜਾ ਹੋਇਆ, ਕੋਈ ਇੱਟਾਂ ਰੋੜੇ ਚੱਲਿਆ, ਕੀ ਇਹ ਮਾਮਲਾ ਸਾਹਮਣੇ ਆਇਆ ਤੇ ਕੀ ਕਾਰਵਾਈ ਕੀਤੀ ਜਾਵੇ?
ਅ, ਸਾਡੇ ਕੋਲ ਦੋਨੋਂ ਤਰਫ ਤੋਂ ਕੰਪਲੇਂਟਸ ਆਈਆਂ ਨੇ, ਅਸੀਂ ਉਹਨੂੰ ਪ੍ਰੋਪਰਲੀ ਵੈਰੀਫਾਈ ਕਰਦੇ ਪਏ ਹਾਂ। ਦੌਰਾਨੇ ਤਸਦੀਕ ਜੋ ਵੀ ਸਾਹਮਣੇ ਆਏਗਾ, ਜੋ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਏਗੀ।